ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ YouTube channel knowledge Hub ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਆ ਰਹੀਆਂ ਸੇਵਾ ਕੇਂਦਰ ਦੀਆਂ ਵੈਕੈਂਸੀਜ਼ ਬਾਰੇ ਆਪਾਂ ਜਿਹੜੀ ਹੈਗੀ ਆ ਡਿਟੇਲ ਸਾਂਝੀ ਕਰਾਂਗੇ ਤੁਹਾਡੇ ਨਾਲ। ਸੋ ਆਪਾਂ ਬਹੁਤ ਟਾਈਮ ਬਾਅਦ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਇਸ ਚੈਨਲ ਦੇ ਉੱਤੇ। ਹੁਣ ਆਪਾਂ ਅੱਜ ਤੋਂ ਜੌਬ ਰਿਲੇਟਡ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਜ਼ਿਆਦਾਤਰ ਪੰਜਾਬ ਦੀਆਂ ਨੌਕਰੀਆਂ ਹੈ ਨਾ, ਉਹਨਾਂ ਬਾਰੇ ਆਪਾਂ ਡਿਸਕਸ਼ਨ ਕਰਿਆ ਕਰਾਂਗੇ, ਪੂਰੀ ਡਿਟੇਲ ਪ੍ਰੋਵਾਈਡ ਕਰਿਆ ਕਰਾਂਗੇ। ਸੋ ਚੈਨਲ ਨੂੰ ਤੁਸੀਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰਕੇ ਇਸ ਨੂੰ ਜਿਹੜਾ ਹੈਗਾ ਵੀਡੀਓ ਨੂੰ ਸ਼ੇਅਰ ਕਰ ਦਿਓ। ਤੋਂ ਮੈਂ ਤੁਹਾਨੂੰ ਦੱਸਦਾ ਕਿ ਵੈਕੈਂਸੀਆਂ ਜਿਹੜੀ ਨਿਕਲੀ ਨੇ, ਕਾਹਦੀ ਵੈਕੈਂਸੀ ਵੈਕੈਂਸੀ ਨਿਕਲੀ ਹੈ ਪੰਜਾਬ ਸੇਵਾ ਕੇਂਦਰ ਦੇ ਵਿੱਚ, ਠੀਕ ਹੈ ਜੀ। ਕਪੂਰਥਲਾ ਜਿਹੜੀ ਹੈਗੀ ਇਹਦੀ ਲੋਕੇਸ਼ਨ ਹੋਊਗੀ, ਜੋਬ ਲੋਕੇਸ਼ਨ, ਉਹਦੇ ਵਿੱਚ ਜਿਹੜੀ ਕਿ ਵੈਕੈਂਸੀ ਨਿਕਲ ਕੇ ਆਈ ਹੈ ਤੇ ਜਿਹੜੀ ਪੋਸਟ ਆ ਉਹ ਕੰਪਿਊਟਰ ਆਪਰੇਟਰ ਦੀ ਹੈ। ਇਹਦੇ ਵਿੱਚ ਮਰਦ ਅਤੇ ਔਰਤ ਦੋਵੇਂ ਜਿਹੜੇ ਹੈਗੇ ਉਹ ਅਪਲਾਈ ਕਰ ਸਕਦੇ ਆ। ਤੇ ਜੇ ਗੱਲ ਕਰੀਏ ਆਪਾਂ ਐਲੀਜੀਬਿਲਟੀ ਦੀ, ਯੋਗਤਾ ਦੀ, ਤਾਂ ਇਹਦੀ ਜਿਹੜੀ ਐਲੀਜੀਬਿਲਟੀ ਹੈਗੀ ਆ ਉਹ ਜਿਹੜੀ ਪਲੱਸ ਟੂ ਆ ਉਹ ਕਿਸੇ ਵੀ ਸਟਰੀਮ ਦੇ ਵਿੱਚ ਕੀਤੀ ਹੋਵੇ, ਵੋਕੇਸ਼ਨਲ ਕੀਤੀ ਹੈ, ਬੀ ਆਰਟਸ ਕੀਤੀ ਹੈ, ਨਾਨ ਮੈਡੀਕਲ, ਮੈਡੀਕਲ, ਜੋ ਵੀ ਤੁਹਾਡਾ ਪਲੱਸ ਟੂ ਤੁਸੀਂ ਕੀਤੀ ਹੋਈ ਆ, ਤਾਂ ਉਹਦੇ ਨਾਲ ਨਾਲ ਤੁਹਾਨੂੰ ਜਿਹੜਾ ਹੈਗਾ ਘੱਟੋ ਘੱਟ ਤਿੰਨ ਸਾਲ ਦਾ ਜਿਹੜਾ ਤਜਰਬਾ ਉਹ ਸ਼ੋਅ ਕਰਨਾ ਹੋਊਗਾ। ਤੁਹਾਡੇ ਕੋਲ ਤਿੰਨ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈਗਾ। ਇਹ ਤਜਰਬਾ ਹੋਣਾ ਚਾਹੀਦਾ ਕਸਟਮਰ ਡੀਲ ਜਾਂ ਕੰਜ਼ਿਊਮਰ ਡੀਲ ਦੇ ਵਿੱਚ ਹੋਣਾ ਚਾਹੀਦਾ, ਮਤਲਬ ਕਿ ਤੁਹਾਨੂੰ ਕਸਟਮਰ ਅਟੈਂਡ ਕਰਨਾ, ਉਹਦੀ ਪ੍ਰੋਬਲਮਸ ਨੂੰ ਸੁਣਨਾ, ਉਹਦੀ ਜਿਹੜੀ ਹੈਗੀ ਆ ਰੈਜ਼ੋਲਿਊਸ਼ਨ ਉਹਨਾਂ ਨੂੰ ਦੇਣਾ, ਉਸ ਚੀਜ਼ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਤਜਰਬਾ ਉਹ ਹੋਣਾ ਚਾਹੀਦਾ। ਤੇ ਇਸ ਦੇ ਨਾਲ ਹੀ ਤੁਹਾਡਾ ਜਿਹੜਾ ਇੱਕ ਸੌ ਵੀਹ ਘੰਟੇ ਦਾ ਜਿਹੜਾ ਕੰਪਿਊਟਰ ਕੋਰਸ ਆ ਉਹ ਵੀ ਕੰਪਲੀਟ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜੇਕਰ ਤੁਸੀਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਹੈਗਾ, ਜਿੱਦਾਂ ਕਿ B A, B B C A, B B A, B Tech, ਕੋਈ ਵੀ ਡਿਗਰੀ ਤੁਹਾਡੇ ਕੋਲ ਹੈਗੀ, ਬੀ ਐਸ ਸੀ, ਠੀਕ ਹੈ ਜੀ, ਤਾਂ ਉਹਦੇ ਲਈ ਵੀ ਤੁਸੀਂ ਐਲੀਜੀਬਲ ਹੈਗੇ ਹੋ। ਤੇ ਜਿਹੜੇ ਡਿਗਰੀ ਵਾਲੇ ਕੈਂਡੀਡੇਟ ਆ ਉਹ ਜਿਹੜੇ ਹੈਗੇ ਫਰੈਸ਼ਰ ਇਸ ਦੇ ਲਈ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਤਾਂ ਜਿਹੜੀ ਆਪਾਂ ਇਹਦੇ ਵਿੱਚ ਟਾਈਪਿੰਗ ਸਕਿੱਲ ਦੀ ਗੱਲ ਕਰੀ ਤਾਂ ਜਿਹੜੀ ਟਾਈਪਿੰਗ ਸਕਿੱਲ ਹੈਗੀ ਆ ਉਹ ਇੰਗਲਿਸ਼ ਜ਼ਰੂਰੀ ਹੋਣੀ ਚਾਹੀਦੀ ਹੈਗੀ, ਇੰਗਲਿਸ਼ ਉਹਨੂੰ ਜ਼ਰੂਰ ਆਉਣੀ ਚਾਹੀਦੀ ਹੈ। ਇਸ ਤੋਂ ਇਲਾਵਾ ਪੰਜਾਬੀ ਜਿਹੜੀ ਹੈਗੀ ਆ ਉਹ ਕੰਪਲਸਰੀ ਨਹੀਂ ਰੱਖੀ ਗਈ ਇਸ ਦੇ ਵਿੱਚ। ਜੇਕਰ ਤਨਖਾਹ ਦੀ ਗੱਲ ਕਰੀਏ ਤਾਂ ਤਨਖਾਹ ਇਹਦੇ ਵਿੱਚ ਜਿਹੜੀ ਹੈ ਚੌਦਾਂ ਹਜ਼ਾਰ ਰੁਪਏ ਤੋਂ ਸਟਾਰਟ ਹੈ। ਬਾਕੀ ਜੇਕਰ ਤੁਹਾਡੀ ਯੋਗਤਾ ਤੇ ਤੁਹਾਡਾ ਐਕਸਪੀਰੀਅੰਸ ਆ ਉਹ ਦੇਖ ਕੇ ਜਿਹੜੀ ਹੈ ਤੁਹਾਨੂੰ ਇਹਦੇ ਵਿੱਚ ਜਿਹੜੀ ਸੈਲਰੀ ਆ ਉਹ ਇਨਕਰੀਜ਼ ਵੀ ਕੀਤੀ ਜਾ ਸਕਦੀ ਹੈ, ਚੌਦਾਂ ਹਜ਼ਾਰ ਤੋਂ ਵੱਧ ਵੀ ਦਿੱਤੀ ਜਾ ਸਕਦੀ ਆ। ਤਾਂ ਇਹਦਾ ਜਿਹੜਾ ਅਪਲਾਈ ਕਰਨ ਦਾ ਲਿੰਕ ਹੈ ਉਹ ਮੈਂ ਤੁਹਾਨੂੰ ਜਿਹੜਾ ਕਿ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕਰ ਦੂੰਗਾ, ਕਿੱਦਾਂ ਤੁਸੀਂ ਇਹਦੇ ਵਿੱਚ ਅਪਲਾਈ ਕਰਨਾ। ਉਹ ਤੁਸੀਂ ਇੱਕ ਸਿੰਪਲ ਜਿਹਾ ਗੂਗਲ ਹੈ, ਗੂਗਲ ਫਾਰਮ ਹੈ, ਉਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਆਪਣਾ ਜੋ ਵੀ ਰਿਜ਼ਿਊਮ, ਬਾਇਓਡਾਟਾ ਹੈਗਾ ਤੁਸੀਂ ਬਣਾ ਕੇ ਰੱਖੋ ਤੇ ਉਸ ਦੇ ਉੱਤੇ ਅਪਲੋਡ ਤੁਹਾਨੂੰ ਜ਼ਰੂਰ ਕਰਨਾ ਪਏਗਾ। ਸੋ ਇਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹ ਜਿਹੜੀਆਂ ਵੈਕੈਂਸੀਜ਼ ਦੱਸੀਆਂ ਨੇ ਉਹ ਪੰਜਾਬ ਸੇਵਾ ਕੇਂਦਰ, ਪੰਜਾਬ ਸੇਵਾ ਕੇਂਦਰ ਜਿਹੜਾ ਕਪੂਰਥਲਾ ਜਿਹੜੀ ਹੈਗੀ ਆ ਉਹਨਾਂ ਦੀ ਬ੍ਰਾਂਚ ਕਪੂਰਥਲਾ ਜ਼ਿਲ੍ਹੇ ਦੇ ਲਈ ਇਹ ਜਿਹੜੀਆਂ ਵੈਕੈਂਸੀਆਂ ਉਹ ਓਪਨ ਹੋ ਕੇ ਆਈਆਂ ਨੇ। ਸੋ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਜੇਕਰ ਤੁਹਾਡਾ ਕੋਈ ਦੋਸਤ ਮਿੱਤਰ ਇਸ ਐਲੀਜੀਬਿਲਟੀ ਨੂੰ ਕੰਸੀਡਰ ਕਰਦਾ ਤਾਂ ਉਹ ਇਸ ਪੋਸਟ ਦੇ ਲਈ ਅਪਲਾਈ ਕਰ ਸਕਦਾ। ਇਹਦੇ ਵਿੱਚ ਇਹ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਹੈਗਾ ਕਿ ਇਹ ਸਿਰਫ ਕਪੂਰਥਲਾ ਜ਼ਿਲ੍ਹੇ ਦੇ ਕੈਂਡੀਡੇਟ ਹੀ ਅਪਲਾਈ ਕਰ ਸਕਦਾ ਜਾਂ ਪੂਰੇ ਪੰਜਾਬ ਜਾਂ ਫਿਰ ਪੂਰੇ ਇੰਡੀਆ ਦੇ। ਤਾਂ ਤੁਸੀਂ ਇਸ ਚੀਜ਼ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਹੋਣੀ ਹੈਗੀ ਕਿ ਤੁਹਾਡਾ ਜਿਹੜਾ ਉੱਥੋਂ ਦੀ ਰਿਹਾਇਸ਼ ਹੈ ਜਿਹੜੀ ਉਹ ਕਪੂਰਥਲਾ ਜ਼ਿਲ੍ਹੇ ਦੀ ਹੋਣੀ ਚਾਹੀਦੀ ਹੈ। ਤਾਂ ਤੁਸੀਂ ਜੇਕਰ ਤੁਸੀਂ ਬਠਿੰਡਾ, ਮਾਨਸਾ, ਫਰੀਦਕੋਟ, ਮੋਗਾ, ਮੁਕਤਸਰ, ਕਿਤੋਂ ਵੀ ਤੁਸੀਂ ਜਿਹੜਾ ਹੈਗਾ ਕੈਂਡੀਡੇਟ, ਜਲੰਧਰ ਜਲੰਧਰ ਤੋਂ, ਅੰਮ੍ਰਿਤਸਰ, ਗੁਰਦਾਸਪੁਰ, ਕਿਤੋਂ ਵੀ ਤੁਸੀਂ ਇਸ ਨੂੰ ਜਿਹੜਾ ਹੈਗਾ ਅਪਲਾਈ ਕਰ ਸਕਦੇ ਹੋ। ਤਾਂ ਕੋਈ ਵੀ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ ਕਿ ਇਸ ਨੂੰ ਸਿਰਫ ਕਪੂਰਥਲੇ ਵਾਲੇ ਹੀ ਫਿਲ ਕਰ ਸਕਦੇ ਆ। ਸੋ ਜੇਕਰ ਤੁਹਾਡੀ ਐਲੀਜੀਬਿਲਟੀ ਹੈਗੀ ਤਾਂ ਤੁਸੀਂ ਇਸ ਨੂੰ ਜ਼ਰੂਰ ਅੱਗੇ ਜਾ ਕੇ ਜਿਹੜਾ ਹੈਗਾ ਅਪਲਾਈ ਕਰੋ। ਤੇ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਲੀ ਵੀਡੀਓ ਆਪਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਕਿਸੇ ਹੋਰ ਜੋਬ ਵੈਕੈਂਸੀ ਦੇ ਨਾਲ। ਤਦ ਤੱਕ ਲਈ ਗੁੱਡ ਬਾਏ।